ਦੇ ਪੁਰਖਿਆਂ ਦੀ ਔਰ ਇਸ ਅਸਲੀ ਦੀ ਤਾਕਤ ਦੇ ਨਾਲ ਉਸ ਸਮੇਂ ਵੀ ਅਸੀਂ ਇਹ ਗੱਡਾ ਕੇ ਗੜ ਗਏ ਜਦੋਂ ਲੋੜ ਪਈ ਹੈ ਔਰ ਮੈਂ ਕਿ ਆਮ ਇਨਸਾਨ ਹੈ ਕਿ ਕੋਈ ਜਿਆ ਬੰਦਾ ਇਹ ਗੁਰੂ ਨੇ ਮਤ ਬਖੀ ਹੈ ਇਥੋਂ ਦੇ ਇੱਕ ਇੱਕ ਜਰਾ ਦੇ ਬਸਨੀਕ ਨੇ ਮਤ ਬਖੀਏ ਪੰਜਾਬ ਨੇ ਪੰਜਾਬੀਅਤ ਨੇ ਇਸ ਗੁਰੂਆਂ ਦੀ ਸਿੱਖਿਆਵਾਂ ਨੇ ਸਾਡੇ ਪੁਰਖਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਉਹ ਅਸੀਂ ਜਦੋਂ ਇਤਿਹਾਸ ਪੜ੍ਹਦੇ ਆ ਉਹ ਹੀ ਸਾਨੂੰ ਚੱਕ ਕੇ ਲੈ ਗਿਆ ਉੱਥੇ ਚਲੋ ਪਰਮਾਤਮਾ ਦਾ ਬਖਸ਼ਿਸ਼ ਹੈ ਇਹ ਚਲੋ ਕੋਈ ਮਾੜੀ ਘਟਨਾ ਨਹੀਂ ਵਾਪਰੀ ਪਰ ਉਹ ਮੰਦਰ ਇੱਕ ਅੱਤਵਾਦ ਦਾ ਹਮਲਾ ਹੀ ਸੀ ਪਰ ਚਲੋ ਖੈਰ ਪਰਮਾਤਮਾ ਸਭ ਦਾ ਭਲਾ ਕਰੇ ਮੈਂ ਸਮਝਦਾ ਆ ਇਹ ਸਾਨੂੰ ਮੰਨਿਆ ਕਿ ਮੈਂ ਇਸ ਧਰਤੀ ਦੇ ਪੈਦਾ ਹੋਇਆ ਔਰ ਮੰਨਿਆ ਕਿ ਇਹਨਾਂ ਇਹਨਾਂ ਲੋਕਾਂ ਦੀ ਪਿਆਰ ਜਿਤਕਾ ਇਹ ਹਿੰਮਤ ਹੈ ਕਿ ਅਸੀਂ ਉਹਦੇ ਨਾਲ ਉਸ ਸਮੇਂ ਦੇ ਨਾਲ ਅਸੀਂ ਜੁੰਝਨ ਨਹੀਂ ਬਣੇ ਆ ਔਰੇ ਇਹ ਪੁਰਾਣਾ ਇਤਿਹਾਸ ਹੈ ਅੱਜ ਦਾ ਇੱਕ ਦਿਨ ਦਾ ਇਤਿਹਾਸ ਨਹੀਂ ਪੁਰਾਣਾ ਇਤਿਹਾਸ ਹੈ ਸਾਡਾ ਅਸੀਂ ਹਮੇਸ਼ਾ ਡੱਟ ਕੇ ਖੜੇ ਆ ਦੇਸ਼ ਦੀ ਕੌਮ ਦੀ ਹਮੇਸ਼ਾ ਸਾਡਾ ਕਤਰਾ-ਕਤਰਾ ਜਿਹੜਾ ਆ ਉਹ ਹਮੇਸ਼ਾ ਹੀ ਦੇਣ ਵਾਸਤੇ ਅਸੀਂ ਡੱਟ ਕੇ ਖੜੇ ਆ ਮੈਂ ਮਹਿਸੂਸ ਕਰਦਾ ਹਾਂ ਕਿ ਅੰਮ੍ਰਿਤਸਰ ਦੇ ਵਾਸਤੇ ਬੜਾ ਫਕਰ ਤੇ ਮਾਨ ਦੀ ਗੱਲ ਹੈ ਕਿ ਅੰਮ੍ਰਿਤਸਰ ਦੀ ਇਹ ਵਾਸਤੇ ਜਿੰਨੀ ਉਹਨਾਂ ਨੇ ਦਲੇਰੀ ਪਾਰਲੀਮੈਂਟ ਦੇ ਅੰਦਰ ਦਿਖਾਈ ਆਪਣੇ ਸਾਥੀਆਂ ਨੂੰ ਬਚਾਉਣ ਵਾਸਤੇ ਦੇਸ਼ ਦੇ ਲੋਗਾਂ ਦੇ ਵਾਸਤੇ ਇਹ ਲੋਕ ਦੇਖਦੇ ਕਹਿੰਦੇ ਆ ਕਿ ਪੰਜਾਬੀ ਸੱਚਮੁੱਚ ਦਲੇਰ ਹੁੰਦੇ ਆ ਗੁਰਜੀਤ ਸਿੰਘ ਓਜਲਾ ਨੂੰ ਉਸ ਵਕਤ ਪਤਾ ਨਹੀਂ ਸੀ ਕਿ ਉਹ ਪਟਾਕਾ ਹੈ ਜਾਂ ਕੋਈ ਬੰਬ ਹੈ ਲੇਕਿਨ ਉਸ ਜਿੱਥੇ ਉਹਨੇ ਉਸ ਬੰਬ ਨੂਮਾ ਚੀਜ਼ ਨੂੰ ਕਨਫਿਊਜ਼ ਕੀਤਾ ਉਥੇ ਜਿਹੜਾ ਹਮਲਾਕਾਰੀ ਸੀ ਉਹ ਸੁਣ ਵੀ ਪਕੜਿਆ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ ਔਰ ਅੱਜ ਉਹਨਾਂ ਦੀ ਪਾਰਲੀਮੈਂਟ ਦੇ ਅੰਦਰ ਵੀ ਬੱਲੇ ਬੱਲੇ ਹੋ ਰਹੀ ਹੈ ਇਹਦੇ ਵਿੱਚ ਵੀ ਉਹਦੀ ਚਰਚਾ ਹੋ ਰਹੀ ਹੈ ਮੈਂ ਸਮਝਦਾ ਕਿ ਅੰਮ੍ਰਿਤਸਰ ਦੇ ਵਾਸਤੇ ਬੜਾ ਸਨਮਾਨ ਦੀ ਗੱਲ ਹੈ ਇਸੇ ਲਈ ਅੱਜ ਅੰਮ੍ਰਿਤਸਰ ਪੂਰਾ ਉਹਨਾਂ ਦੇ ਸਨਮਾਨ ਵਿੱਚ ਇਕੱਠਾ ਹੋਇਆ ਔਜਲਾ ਸਾਹਿਬ ਨੇ ਜਿਹੜਾ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਫੜਿਆ ਔਰ ਜਿਹੜਾ ਬੰਮ ਫੜਿਆ ਮੈਂ ਦਿਨੀਸ਼ ਬੱਸੀ ਸਾਫਾ ਪਿਓ ਚੇਅਰਮੈਨ ਅੰਮ੍ਰਿਤਸਰ ਇੰਪਰੂਵਮੈਂਟ ਰਸ ਅੱਜ ਅੰਮ੍ਰਿਤਸਰ ਦਾ ਇੱਕ ਬਹੁਤ ਨਾਮ ਉਹਨਾਂ ਨੇ ਰੋਸ਼ਨ ਕੀਤਾ ਔਰ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਦੇ ਇਹੋ ਜਿਹੇ ਯੋਧਾ ਪੈਦੇ ਹੁੰਦੇ ਨੇ ਔਰ ਓਜਲਾ ਸਾਹਿਬ ਨੇ ਸਾਡੇ ਅੰਮਰਸਰੀਆਂ ਦਾ ਅੱਜ ਐਮਪੀ ਹੋਣ ਦੇ ਨਾਤੇ ਹੀ ਅੰਮਰਸਰੀਆਂ ਦਾ ਨਾਮ ਜਿਹੜਾ ਬਹੁਤ ਰੋਸ਼ਨ ਕੀਤਾ ਤਾਂ ਮੈਂ ਸਮਝਦਾ ਕਿ ਅਸੀਂ ਸਾਰੇ ਅੰਮਰਸਰ ਵਾਸੀਆਂ ਉਹਨਾਂ ਦਾ ਧੰਨਵਾਦ ਵੀ ਕਰਦੇ ਆਂ ਔਰ ਅੰਮਰਸਰ ਦੇ ਲੋਕ ਅੱਜ ਇੰਨੇ ਖੁਸ਼ ਨੇ ਦੇਖੋ ਸਾਰੇ ਕਾਂਗਰਸ ਵਾਲੇ ਦੂਜੀਆਂ ਪਾਰਟੀਆਂ ਵਾਲੇ ਵੀ ਕਿ ਆਪ ਅੱਜ ਇਕੱਠੇ ਹੋ ਗਏ ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਆਏ ਆਂ